ਅੰਦਰੋਂ ਦੇਖ ਸਕਦੇ ਹੋ, ਬਰੀਕ ਨਿਉਜਲ ਨਾਲ, ਜਿਹਦਾ ਘੱਟ ਖਰਚਾ।
ਟੀ ਜੂਆ ਬਰੀਕ ਨਿਉਜਣ ਵਾਲਾ। ਹਾਂਜੀ ਹਾਂ, ਜਿਹਦਾ ਘੱਟ ਖਰਚਾ ਜੀ, ਸਾਰਾ ਕੋਈ ਐ ਨਹੀਂ ਹੈ।
ਠੀਕ ਹੈ ਜੀ।
ਹਾਂਜੀ
ਆਹ ਦੇਖ ਸਕਦੇ ਹੋ ਬਾਈ, ਬਰੀਕ ਨਿਉਜਲ ਵਾਲਾ ਬਿਲਕੁਲ, ਜਿਹਦਾ ਘੱਟ ਖਰਚਾ।
ਹਾਂ,
ਤੇ ਟਰੈਕਟਰ ਸਿੱਕੇ ਬੰਦ ਪਿਆ, ਟਰੈਕਟਰ ਤੁਸੀਂ ਦੇਖ ਸਕਦੇ ਹੋ।
2000 ਮਾਡਲ ਜੀ।
2000 ਮਾਡਲ।
ਹਾਂਜੀ,
ਤੇ 2000 ਮਾਡਲ ਦਾ ਕਿੰਨਾ ਰੇਟ ਆ ਗਿਆ ਭੋਲੇ?
ਇਹਦਾ 1,80,000 ਰੁਪਈਆ ਜੀ।
ਤੇ ਟਰੈਕਟਰ ਕੋਈ ਧੂੰਆਂ ਦਿਖਾਉਂਦਾ, ਬਲੋ ਬਲੂ ਜਮੀ?
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ ਹੈ ਜੀ, ਜਮਾ ਨਹੀਂ ਹੈ ਜੀ।
ਠੀਕ ਹੈ ਜੀ। 96 ਮਾਡਲ ਦਾ ਭੋਲੇ ਰੇਟ?
ਬਸ 1,60,000 ਰੁਪਈਆ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ barnala tractor mandi ਤੇ ਸਾਡੇ ਨਾਲ ਵੀਰ ਜੁੜਿਆ ਹੈ ਭੋਲਾ।
1,60,000 ਦਾ।
ਸਤਿ ਸ੍ਰੀ ਅਕਾਲ ਬਾਈ ਭੋਲੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੈ ਬਾਈ ਭੋਲੇ?
ਠੀਕ ਠਾਕ ਜੀ।
ਕਿੰਨੇ ਕੁ ਟਰੈਕਟਰ ਨੇ ਭੋਲੇ?
ਅੱਜ ਤਾਂ ਵੀਰੇ ਇੱਥੇ ਚਾਰ ਹੀ ਨੇ।
ਚਾਰ ਹੀ ਨੇ।
ਹਾਂਜੀ, ਬਸ ਹਾਂ, ਅੱਜ ਦਾ ਮੰਨ ਕੇ ਸਵਰਾਜ ਹੀ ਮੰਨ ਕੇ ਚੱਲ ਪਓ।
ਵਧੀਆ, ਸਵਰਾਜ ਹੀ ਨੇ ਸਾਰੇ? ਸਵਰਾਜ ਹੀ ਨੇ ਬਾਈ ਸਾਰੇ ਭੋਲੇ ਕੋਲੇ।
ਹਾਂ,
ਤੇ ਕਾਪੀ ਕਾਗਜ਼ਾਂ ਦੇ ਓਕੇ?
ਸਾਰੇ ਵੀਰੇ ਓਕੇ। ਹਾਂਜੀ, ਸਾਰੇ ਪੰਜਾਬ ਨੰਬਰ ਅੱਜ ਤੋਂ।
ਠੀਕ ਹੈ। ਪੰਜਾਬ ਨੰਬਰ ਨੇ ਸਾਰੇ?
ਹਾਂਜੀ ਹਾਂਜੀ,
ਸਾਰੇ ਬਾਈ ਕੋਲੇ ਪੰਜਾਬ ਨੰਬਰ ਟਰੈਕਟਰ ਨੇ। ਤੇ ਇਸ ਤੋਂ ਸਟਾਰਟ ਕਰਦੇ ਹਾਂ ਆਪਾਂ 735 FI ਤੋਂ। ਭੋਲੇ ਦੱਸੀ ਬਾਈ ਇਹਦੇ ਬਾਰੇ।
ਇਹ 2005 ਮਾਡਲ ਆ ਵੀਰੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ?
ਵੀਰੇ ਓਕੇ, ਬਾਹ ਕੇ ਲੈ ਜਾ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ।
ਬਾਹ ਕੇ ਜਾ ਸਕਦਾ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਤਾਂ ਹੁਣ 90 ਪੈਸੇ ਪਏ ਨੇ ਜੀ।
90 ਪੈਸੇ ਪਏ ਨੇ।
ਹਾਂਜੀ,
ਤੇ ਟਰੈਕਟਰ ਚੰਗਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ, 1 ਸਟਾਰ ਹੈ।
ਸਾਰਾ ਵਿੱਚ।
ਤੇ ਅੰਦਰੋਂ ਵੀ ਉਨਾ ਹੀ ਸਾਫ਼ ਹੈ ਬਾਈ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ ਬਾਈ, ਅੰਦਰੋਂ ਦੇਖ ਸਕਦੇ ਹੋ, ਬਰੀਕ ਨਿਉਜਲ ਨਾਲ, ਜਿਹਦਾ ਘੱਟ ਖਰਚਾ।
ਟੀ ਜੂਆ ਬਰੀਕ ਨਿਉਜਣ ਵਾਲਾ। ਹਾਂਜੀ ਹਾਂ, ਜਿਹਦਾ ਘੱਟ ਖਰਚਾ ਜੀ, ਸਾਰਾ ਕੋਈ ਐ ਨਹੀਂ ਹੈ।
ਠੀਕ ਹੈ ਜੀ।
ਹਾਂਜੀ
ਆਹ ਦੇਖ ਸਕਦੇ ਹੋ ਬਾਈ, ਬਰੀਕ ਨਿਉਜਲ ਵਾਲਾ ਬਿਲਕੁਲ, ਜਿਹਦਾ ਘੱਟ ਖਰਚਾ।
ਹਾਂ,
ਤੇ ਟਰੈਕਟਰ ਸਿੱਕੇ ਬੰਦ ਪਿਆ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਇਹ ਭੋਲੇ ਕਿੰਨੇ ਆ ਗਿਆ?
ਇਹ ਮਾਡਲ 5 ਜੀ।
5। ਤੇ ਜੇ ਰੇਟ ਦੀ ਗੱਲ ਕਰੀਏ?
ਹਾਂਜੀ, ਰੇਟ 2,75,000 ਜੀ। 75,000 ਜੀ।
2,75,000।
ਹਾਂਜੀ ਹਾਂਜੀ, ਡਿਮਾਂਡ ਆ ਜੀ।
ਇਹ ਤਾਂ ਤੇਰੀ ਡਿਮਾਂਡ ਹੈ ਭੋਲੇ, ਮੌਕੇ ਤੇ
ਹਾਂਜੀ, ਮੌਕੇ 'ਤੇ ਘੱਟ ਜਾਏਗੀ, ਕੋਈ ਗੱਲ ਨਹੀਂ ਜੀ।
ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਉਹ ਕਰਾਂਗੇ ਕਰਾਂਗੇ ਵਧੀਆ।
ਮੌਕੇ ਤੇ ਮਿੱਤਰੋ ਮਾਨਤਾਨ ਹੋ ਜੂ। ਚੰਗਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਫੇਰ ਆ ਗਿਆ ਸਵਰਾਜ 735 FI ਬਾਹਰ ਪੰਪ ਵਾਲਾ, 99 ਮਾਡਲ ਹੈ।
99 ਮਾਡਲ ਆ ਜੀ।
ਤੇ ਭੋਲੇ ਇੰਜਨ ਗੇਅਰ ਦਾ ਕਿਵੇਂ ਆ?
ਵੀਰੇ ਓਕੇ, ਸਾਰਾ ਕੁਛ ਐ ਨਹੀਂ ਹੈ ਵੀ ਟਰੈਕਟਰ ਆਪਣਾ ਕਿਸੇ ਪੱਖੋਂ ਵੀ ਉਹ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ ਭੋਲੇ?
ਹੈਗੇ 80 85 ਪੈਸੇ ਟਾਇਰ ਹੈਗੇ ਵੀਰੇ।
80-85 ਪੈਸੇ ਟਾਇਰ ਨੇ। ਤੇ ਜਿੰਨਾ ਇਹ ਬਾਹਰੋਂ ਦਿਖਾਈ ਦੇਈ ਜਾਂਦਾ ਉਨਾ ਅੰਦਰੋਂ ਵੀ ਸਾਫ਼ ਹੈ,
ਹਾਂਜੀ, ਉਹਨਾਂ ਅੰਦਰੋਂ ਆ ਜੀ, ਸਾਰਾ ਕੁਛ ਐ ਪਿਆ ਵੀ ਪੂਰਾ ਵੱਧ ਕੇ
ਪੂਰਾ ਚੰਗਾ ਟਰੈਕਟਰ ਹੈ ਜਾਣੀ ਕਿ।
ਚੰਗਾ ਟਰੈਕਟਰ। ਹਾਂਜੀ ਹਾਂਜੀ,
ਇੱਧਰ ਵੀ ਬੱਬੂ ਨਿਗਾਹ ਮਰਵਾ ਦੇ, ਬਾਈ ਕਹਿੰਦਾ ਅੰਦਰੋਂ ਵੀ ਪੂਰਾ ਚੰਗਾ ਪਿਆ ਟਰੈਕਟਰ, ਸਾਫ਼ ਪਿਆ ਪੂਰਾ, ਰੇਡੀਏਟਰ ਵਗੈਰਾ। ਤੇ ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਭੋਲੇ?
ਇਹ ਆ ਗਿਆ ਜੀ 2000 ਮਾਡਲ ਜੀ।
2000 ਮਾਡਲ।
ਹਾਂਜੀ,
ਤੇ 2000 ਮਾਡਲ ਦਾ ਕਿੰਨਾ ਰੇਟ ਆ ਗਿਆ ਭੋਲੇ?
ਇਹਦਾ 1,80,000 ਰੁਪਈਆ ਜੀ।
1,80,000 ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਮਿੱਤਰੋ ਕੀਤਾ ਜਾਊਗਾ।
ਹੰਡਵਾਣਾ ਜੀ। ਹਾਂਜੀ
ਪੰਜਾਬ ਨੰਬਰ ਹੈ। ਤੇ ਮੂਹਰੇ ਫੇਰ ਆ ਗਿਆ ਸਵਰਾਜ 855, ਇਹਦੇ ਬਾਰੇ ਦੱਸੀ ਭੋਲੇ।
ਹਾਂਜੀ, ਇਹ ਵੀ 2000 ਮਾਡਲ ਹੈ ਜੀ।
2000 ਮਾਡਲ ਹੈ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕੀਤੀ ਜਾਵੇ, 90 95 ਪੈਸੇ ਟਾਇਰ ਪਏ ਨੇ ਬਾਈ।
ਇਹਦੇ ਵੀ 90 95 ਪੈਸੇ ਟਾਇਰ ਪਏ ਨੇ ਜੀ। ਹਾਂਜੀ, MRF ਦੇ ਟਾਇਰ ਨੇ ਜੀ, ਮੂਹਰੇ ਗੁੱਡੀਅਰ ਦੇ ਨੇ।
ਮੂਰਲੇ ਗੁੱਡੀਅਰ ਦੇ, ਮਗਰਲੇ MRF ਦੇ।
MRF ਦੇ, ਹਾਂਜੀ।
ਇੰਜਨ ਗੇਅਰ ਦਾ?
ਇਹ ਵੀ ਪੂਰਾ ਓਕੇ ਜੀ। ਹਾਂ, ਵਿੱਚੋਂ ਵਿੱਚੋਂ ਪੂਰਾ ਸਾਫ ਆ, ਕੋਈ ਇਹੋ ਜਿਹੀ ਗੱਲ ਨਹੀਂ।
ਵਿੱਚੋਂ ਵੀ ਪੂਰਾ ਸਾਫ਼ ਹੈ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਆਹ ਦੇਖ ਲਓ।
ਭੋਲਾ ਬਾਈ ਕਹਿੰਦਾ ਵਿੱਚੋਂ ਵੀ ਟਰੈਕਟਰ ਪੂਰਾ ਸਾਫ਼ ਪਿਆ, ਸੀਲਡ ਪਿਆ, ਰੇਡੀਏਟਰ ਵਗੈਰਾ ਵੀ ਪੂਰਾ ਸਾਫ਼ ਪਿਆ। ਇੱਧਰ ਜੇ ਗੱਲ ਕੀਤੀ ਜਾਵੇ ਨਿਊਜ਼ਲਾਂ ਦੀ, ਇਹ ਵੀ ਪੂਰੀਆਂ ਸਾਫ਼, ਕਿਤੋਂ ਲੀਕ ਵਗੈਰਾ ਨਹੀਂ ਹੈਗਾ।
ਨਹੀਂ ਨਹੀਂ, ਕਿਤੋਂ ਉਹ ਨਹੀਂ ਜੀ ਹੈ।
ਹਾਂ, ਤੇ ਟਰੈਕਟਰ ਕੋਈ ਧੂੰਆਂ ਦਿਖਾਉਂਦਾ, ਬਲੋ ਬਲੂ?
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ ਹੈ ਜੀ, ਜਮਾ ਨਹੀਂ ਹੈ ਜੀ।
ਜਮੀ ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੰਗਾ ਬਿਲਕੁਲ ਕਹਿ ਸਕਦੇ ਆਪਾਂ। 2000 ਮਾਡਲ ਦਾ ਰੇਟ?
2,70,000 ਜੀ।
ਮੌਕੇ ਦਾ?
ਮੌਕੇ 'ਤੇ ਕਰ ਲਾਂਗੇ ਜੀ, ਇਹੋ ਜਿਹਾ ਕੁਛ ਹੋਇਆ।
ਮੌਕੇ ਤੇ ਮਾਨਤਾਨ ਮਿੱਤਰੋ ਬਾਈ ਕਹਿੰਦਾ ਕਰ ਲਾਂਗੇ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਿਰਾ।
275 ਜੀ।
275।
ਹਾਂਜੀ, ਆ ਗਿਆ ਜੀ।
275 ਆ ਗਿਆ ਬਾਈ ਮੂਰੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਭੋਲੇ?
ਟਾਇਰ ਦੇ ਹੈਗੇ 80 ਕੁ ਪੈਸੇ ਜੀ।
80 ਕੁ ਪੈਸੇ ਟਾਇਰ ਨੇ।
ਹਾਂਜੀ ਹਾਂਜੀ ਹਾਂ, ਸਾਰਾ ਓਕੇ ਜੀ, ਬਹੁਤ ਵਧੀਆ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਕਿਵੇਂ ਭੋਲੇ? ਬਹੁਤ ਵਧੀਆ ਟਰੈਕਟਰ ਆ ਬਾਈ ਕਹਿੰਦਾ ਇੰਜਨ ਗੇਅਰ ਦਾ ਵੀ ਓਕੇ ਹੈ। ਤੇ ਰੰਗ ਪੇਂਟ ਦਾ?
ਸਾਰਾ ਓਰੀਜਨਲ ਜਿੰਨਾ ਹੈਗਾ ਜੀ।
ਸਾਰਾ ਓਰੀਜਨਲ ਹੈ।
ਹਾਂਜੀ ਹਾਂ,
ਤੇ ਇੰਜਨ ਗੇਅਰ ਦਾ ਜਮਾ ਓਕੇ।
ਸਾਰਾ, ਹਾਂਜੀ ਹਾਂਜੀ, ਪੂਰਾ ਓਕੇ।
ਤੇ ਮਾਡਲ ਇਹ ਕਿੰਨੇ ਆ ਗਿਆ?
ਇਹ 96 ਜੀ।
96।
ਹਾਂਜੀ,
96 ਮਾਡਲ ਦਾ ਭੋਲੇ ਰੇਟ?
ਬਸ 1,60,000 ਰੁਪਈਆ ਜੀ।
1,60,000 ਤਾਂ ਡਿਮਾਂਡ ਹੈ।
ਹਾਂਜੀ,
ਮੌਕੇ ਦਾ?
ਉਹ ਹੋ ਜੂ ਮੌਕੇ 'ਤੇ ਜਿਹੜਾ ਕੁਛ ਆਇਆ।
ਮੌਕੇ ਤੇ ਮਾਨਤਾਨ ਬਾਈ ਹੋ ਜਾਊਗਾ।
ਹਾਂਜੀ, ਹੋ ਜੂ।
ਇਸ ਤੋਂ ਇਲਾਵਾ ਭੋਲੇ ਹੋਰ ਵੀ ਟਰੈਕਟਰ?
ਹਾਂਜੀ, ਘਰੇ ਖੜ੍ਹਾ ਇੱਕ ਐਸਰ ਖੜ੍ਹਾ, ਇੱਕ 735 ਖੜ੍ਹਾ, ਇੱਕ ਸਾਮੇ ਖੜ੍ਹਾ।
ਅੱਛਾ, ਐਸਰ ਕਿੰਨੇ ਮਾਡਲ ਹੈ?
ਹਾਂਜੀ, 2000 ਮਾਡਲ ਆ ਵੀਰੇ।
ਰੇਟ?
ਰੇਟ ਉਹਦਾ 1,55,000 ਰੁਪਈਆ, ਟਾਇਰ 90 ਪੈਸੇ ਪਿਆ ਜੀ ਉਹ ਵੀ।
ਠੀਕ ਹੈ ਜੀ।
ਹਾਂਜੀ, ਸਾਮੇ ਜੀ, ਉਹ 1,65,000 ਰੁਪਈਆ ਜੀ।
ਤੇ ਦੂਜਾ ਸਾਹਮਣੇ ਤੇ ਇੱਕ ਹੋਰ ਖੜਾ ਜਿਹੜਾ?
735 ਉਹਦਾ 1,55,000 ਰੁਪਈਆ, 97 ਮਾਡਲ, 735, ਹਰਿਆਣਾ ਨੰਬਰ ਆ ਉਹ।
ਹਰਿਆਣਾ ਨੰਬਰ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਆ ਗਿਆ ਭੋਲੇ?
9878503753 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਜੀ ਲਈ
ਬਹੁਤ ਬਹੁਤ ਧੰਨਵਾਦ ਬਾਈ ਭੋਲੇ ਜਾਣਕਾਰੀ ਦੇਣ ਲਈ। ਤੇ ਲਓ ਵੀ ਮਿੱਤਰੋ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਬਾਈ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।
ਸਹੀ ਗੱਲ।